ਪਹਿਲਾਂ ਪਹਿਲਾਂ ਲੱਗਦਾ ਸੀ ਵੀ ਮੈਂ ਕਿਹਾ ਸਰਬਾਲਾ ਅੱਜ ਦੀ ਜਨਰੇਸ਼ਨ ਨੂੰ ਤਾਂ ਪਤਾ ਹੀ ਨਹੀਂ ਹੈ, ਪਰ ਸਾਨੂੰ ਵੀ ਅੱਜ ਖੁੱਲ੍ਹ ਕੇ ਪਤਾ ਲੱਗਿਆ ਵੀ ਸਰਬਾਲੇ ਦੀ ਅਹਿਮੀਅਤ ਕੀ ਹੁੰਦੀ ਹੈ, ਕਿਉਂਕਿ ਸਬਜੈਕਟ ਬਹੁਤ ਵਧੀਆ ਚੂਜ਼ ਕੀਤਾ। ਇਹਨੂੰ ਨਿਭਾਉਣਾ ਬਹੁਤ ਔਖਾ ਸੀ। ਜੈਲੀ ਮੇਰੇ ਨਾਲ ਆ, ਜੈਲੀ ਆਇਆ ਜੈਲੀ। ਤੇ ਇਹਨੂੰ ਨਿਭਾਉਣਾ ਬਹੁਤ ਔਖਾ ਸੀ ਕਿਉਂਕਿ ਇਸ ਸਬਜੈਕਟ ਨੂੰ ਦੋਨਾਂ ਦੀ ਬਰਾਬਰ ਦੀ ਟੱਕਰ, ਜਿੱਦਾਂ ਕਹਿੰਦੇ ਹੁੰਦੇ ਵੀ ਸਰਗੁਣ ਮਹਿਤਾ ਤੇ ਨਾਲ ਨਿਮਰਤ ਖਹਿਰਾ, ਬਹੁਤ ਵਧੀਆ ਦੋਨਾਂ ਨੇ ਰੋਲ ਕੀਤਾ। ਔਰ ਗਿੱਪੀ ਵੀਰ ਤੇ ਸਾਡਾ ਐਮੀ ਬਾਈ ਤਾਂ ਫਿਰ ਕਮਾਲ ਆ ਸਾਰੇ, ਬਹੁਤ ਮਜ਼ਾ ਆਇਆ।
ਅੱਛਾ, sarbala ji ਦਾ ਕਨਸੈਪਟ ਹੀ ਨਹੀਂ, ਬਹੁਤ ਸਾਰੀਆਂ ਇਦਾਂ ਦੀਆਂ ਛੋਟੀਆਂ-ਛੋਟੀਆਂ ਡਿਟੇਲਸ ਨੇ ਫਿਲਮ ਦੇ ਵਿੱਚ ਜਿਹੜੀਆਂ ਸਾਨੂੰ ਫਿਲਮ ਵੇਖ ਕੇ ਪਤਾ ਲੱਗਦੀਆਂ ਨੇ ਕਿ ਸਾਡੇ ਕਲਚਰ ਦੇ ਵਿੱਚ ਆਹ ਚੀਜ਼ਾਂ ਵੀ ਸੀਗੀਆਂ। ਤਾਂ ਕੀ ਲੱਗਦਾ ਕਿ ਬੱਚਿਆਂ ਨੂੰ ਜਿਹੜਾ ਇਹ ਉਸ ਚੀਜ਼ ਦਾ ਵੀ ਪਤਾ ਲੱਗੇਗਾ, ਇਹਦੇ ਨਾਲ ਆਪਣੇ ਕਲਚਰ ਦੇ ਨਾਲ ਜੁੜਨਗੇ?
ਨਹੀਂ, ਬੱਚਿਆਂ ਨੇ ਤਾਂ ਉਹੀ ਸਰਬਾਲਾ ਦੇਖਿਆ ਜੀ, ਜਿਹੜੇ ਛੋਟੇ ਜਿਹੇ ਸਰਬਾਲੇ ਨੂੰ, ਨਿੱਕੇ ਜਿਹੇ ਨੂੰ ਅੱਜ ਕੱਲ੍ਹ ਆਪਾਂ ਪੱਗ ਬਣਾ ਕੇ ਨਾਲ ਘੋੜੀ ਤੇ ਚੜਾ ਦਈਦਾ ਜਾਂ ਗੱਡੀ 'ਚ ਬਿਠਾ ਦਈਦਾ।
ਸਰਬਾਲੇ ਤੋਂ ਬਿਨਾਂ ਤਾਂ ਵਿਆਹ ਹੈ ਹੀ ਨਹੀਂ ਜੀ। ਇਹਦੇ ਬੱਚਿਆਂ ਲਈ ਬਹੁਤ ਵਧੀਆ ਹੋਇਆ, ਬਹੁਤ ਘੈਂਟ ਕਨਸੈਪਟ ਹੈ।
ਬੱਚਿਆਂ ਨੂੰ ਜ਼ਿਆਦਾ ਪਤਾ ਲੱਗਿਆ ਵੀ ਉਹਦੀ ਅਹਿਮੀਅਤ ਕੀ ਸੀਗੀ ਤੇ ਬਹੁਤ ਵਧੀਆ ਕਨਸੈਪਟ ਚੂਜ਼ ਕੀਤਾ ਔਰ ਪੂਰਾ ਨਿਭਾਇਆ।
ਬਹੁਤ ਵਧੀਆ ਕਰੈਕਟਰ ਨੇ ਸਾਰਿਆਂ ਨੂੰ ਸਾਡੇ ਵੱਲੋਂ, ਸਾਡੇ ਜਿੰਨੀ ਵੀ ਸਟਾਰ ਕਾਸਟ ਹੈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਹੈ, ਗਿੱਪੀ ਬਾਈ ਨੂੰ ਸਪੈਸ਼ਲੀ।
ਔਰ ਫੁੱਫੜ ਵੀ ਬਹੁਤ ਕਮਾਲ ਸੀ।
Thank you so much.
ਮੈਂ ਤੁਹਾਡੇ ਕੀ ਹਾਲ ਹੈ? ਠੀਕ ਠਾਕ ਹੈ, ਵਧਾਈਆਂ ਬਹੁਤ ਬਹੁਤ।
Thank you ਜੀ, thank you ਜੀ।
ਫੁੱਫੜ ਦੀ ਤਾਰੀਫ ਹੋ ਰਹੀ ਸੀ, ਫੁੱਫੜ ਆ ਗਏ।
ਕਰਕੇ ਹਟਿਆ, ਮੈਂ ਕਿਹਾ ਵੀ ਇਹ ਯੰਗ ਫੁੱਫੜ, ਇਹਨੇ ਸਿਰੇ ਲਾਤੀ ਬਈ ਬਾਈ ਨੇ।
Thank you ਜੀ ਤੁਹਾਡਾ, ਤੁਸੀਂ ਸਾਰੇ ਜਣੇ ਇੰਨਾ ਪਿਆਰ ਦਿੱਤਾ ਹੈ ਨਾ, ਤੇ ਕੱਲ ਨੂੰ ਫਿਲਮ ਦੇਖ ਕੇ ਆਇਓ ਜੀ। ਸਾਰੇ ਰਿਸ਼ਤੇਦਾਰਾਂ ਨੂੰ, ਸਾਰੇ ਦੋਸਤਾਂ ਨੂੰ ਕਿਹੋ ਫਿਲਮ ਦੇਖੋ। ਮੇਰੇ ਲਈ ਬਹੁਤ ਵੱਡੀ ਗੱਲ ਹੈ ਜੀ ਇਹ ਫਿਲਮ ਦੇ ਵਿੱਚ ਆਉਣਾ।
ਬਹੁਤ ਬਹੁਤ
ਘਰ ਦਾ ਪਹਿਲਾ ਪ੍ਰਾਹੁਣਾ ਫੁੱਫੜੇ ਹੁੰਦਾ, ਉਹ ਜੀਜਾ ਦਾ ਬਾਅਦ ਚ ਹੁੰਦਾ ਜੀ।
ਚਲੋ, ਬਹੁਤ ਬਹੁਤ ਵਧਾਈਆਂ ਜੀ।
Thank you sir.